ਪੰਦਰਾਂ ਮਾਰਚ ਨੂੰ ਸਾਡੇ ਉਸ ਨੌਜਵਾਨ ਸ਼ਹੀਦ ਸ਼ੁਭਕਰਨ ਦੇ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਤੋਂ ਅਸੀਂ ਇੱਕੀ ਕਲਸ਼ ਤਿਆਰ ਕਰਕੇ ਉਹਨਾਂ ਦੀ ਅਸਥੀ ਕਲਸ਼ ਯਾਤਰਾ ਕਰਨ ਦਾ ਜੋ ਪ੍ਰੋਗਰਾਮ ਮੋਰਚਿਆਂ ਨੇ ਬਣਾਇਆ ਹੈ, ਉਹ ਸ਼ੁਰੂ ਕਰਾਂਗੇ। ਉੱਥੋਂ ਕਲਸ਼ ਲੈ ਕੇ ਅਸੀਂ ਤਿੰਨਾਂ ਮੋਰਚਿਆਂ ਦੇ ਵਿੱਚ, ਜਿਹੜੇ ਸ਼ੰਭੂ, ਖਨੌਰੀ ਤੇ ਫਤਿਹਾਬਾਦ ਜੋ ਸਾਡਾ ਧਰਨਾ ਚੱਲਦਾ ਹੈ, ਇਹਨਾਂ ਤਿੰਨਾਂ ਧਰਨਿਆਂ ਦੇ ਉੱਤੇ ਇਹ ਸਾਰੇ ਕਲਸ਼ ਆ ਜਾਣਗੇ। ਇਸ ਤੋਂ ਅੱਗੇ ਜਿਹੜੀਆਂ ਜਿਹੜੀਆਂ ਜਥੇਬੰਦੀਆਂ, ਜਿਹੜੇ ਜਿਹੜੀਆਂ ਸਟੇਟਾਂ ਰਹਿੰਦੀਆਂ ਹੋਣਗੀਆਂ, ਅਗਰ ਪੰਦਰਾਂ ਤਰੀਕ ਨੂੰ ਨਹੀਂ ਮੌਕੇ ਤੇ ਪਹੁੰਚ ਸਕਣਗੀਆਂ ਦੂਰ ਦੁਰੇਡੇ ਵਾਲੀਆਂ, ਉਹਨਾਂ ਸਾਰੀਆਂ ਸਟੇਟਾਂ ਦੇ ਆਗੂਆਂ ਨੂੰ ਅਸੀਂ ਬੁਲਾ ਕੇ ਸਾਰਿਆਂ ਨੂੰ ਉਹ ਕਲਸ਼ ਯਾਤਰਾ ਉਹਨਾਂ ਨੂੰ ਕਰਨ ਦੇ ਲਈ ਉਹ ਉਹ ਜਿਹੜੇ ਅਸਥੀ ਕਲਸ਼ ਨੇ, ਉਹਨਾਂ ਨੂੰ ਹੈਂਡਓਵਰ ਕਰਾਂਗੇ। ਜਿਹੜਾ ਸਾਡਾ ਫਤਿਹਾਬਾਦ ਦੇ ਵਿੱਚ ਕਲਸ਼ ਜਾਏਗਾ, ਉਸ ਫਤਿਹਾਬਾਦ ਵਾਲੇ ਧਰਨੇ ਤੋਂ ਹਰਿਆਣੇ ਵਾਲੇ ਵੀਰ ਆ ਜਿਹੜੇ ਜਿੰਨੇ ਵੀ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਜਿਵੇਂ ਕਿ ਹਰਿਆਣੇ ਵਾਲਿਆਂ ਦਾ ਪ੍ਰੋਗਰਾਮ ਬਣਿਆ ਹੋਇਆ ਹੈ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ ਜਥੇਬੰਦੀਆਂ ਵੱਲੋਂ, ਕਿ ਉਹ ਸਾਰੀਆਂ ਜਥੇਬੰਦੀਆਂ ਫਤਿਹਾਬਾਦ ਤੋਂ ਕਲਸ਼ ਅਲੱਗ-ਅਲੱਗ ਲੈ ਕੇ, ਜਿਵੇਂ ਸਿਰਸਾ ਵਾਸਤੇ, ਸੋਨੀਪਤ ਵਾਸਤੇ, ਹਿਸਾਰ, ਪਾਣੀਪਤ, ਚਰਖੀ ਦਾਦਰੀ, ਕੈਥਲ, ਜੀਂਦ ਆਦਿ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਇਸ ਯਾਤਰਾ ਨੂੰ ਬਾਈ ਮਾਰਚ ਨੂੰ ਹਿਸਾਰ ਜ਼ਿਲ੍ਹੇ ਦੇ ਪਿੰਡ ਮਾਜਰਾ ਪਿਆਊ ਇੱਕ ਵੱਡੀ ਸਾਡੇ ਉਸ ਸ਼ਹੀਦ ਦੀ ਯਾਦ ਦੇ ਵਿੱਚ ਸ਼ਹੀਦੀ ਸਮਾਰੋਹ ਵੱਡਾ ਇਕੱਠ ਕਰਕੇ ਇਸ ਪ੍ਰੋਗਰਾਮ ਨੂੰ ਉੱਥੇ ਸੰਪੰਨ ਕੀਤਾ ਜਾਏਗਾ। ਇਸੇ ਤਰ੍ਹਾਂ ਦੂਸਰੇ ਮੋਰਚੇ ਵੱਲੋਂ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਉਹ ਅੰਬਾਲਾ ਦੇ ਨੇੜੇ ਮੋੜਾ ਮੰਡੀ ਦੇ ਵਿੱਚ ਉਸ ਇਲਾਕੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਘੁਮਾ ਕੇ ਉਹਨਾਂ ਨੇ ਇਕੱਤੀ ਮਾਰਚ ਨੂੰ ਇਹ ਸਾਰੇ ਦਾ ਸਾਰਾ ਜਿਸ ਤਰੀਕੇ ਦੇ ਨਾਲ ਪਹਿਲਾ ਇਕੱਠ ਹੋਣਾ, ਉਵੇਂ ਹੀ ਇੱਥੇ ਇਕੱਠ ਕਰਕੇ ਸਾਡੇ ਉਸ ਸ਼ਹੀਦ ਦੀ ਯਾਦ ਵਿੱਚ ਸ਼ਹੀਦੀ ਸਮਾਰੋਹ ਕੀਤਾ ਜਾਣਾ ਹੈ। ਔਰ ਉਸ ਤੋਂ ਅੱਗੇ ਜਿਹੜਾ ਮੋਰਚੇ ਨੇ ਹੋਰ ਅੱਗੇ ਜੋ ਫੈਸਲਾ ਲਿਆ ਹੈ ਕਿ ਪੂਰੇ ਭਾਰਤ ਇਹ ਜਿਹੜੀ ਕਲਸ਼ ਯਾਤਰਾ ਨਿਕਲਣੀ ਹੈ, ਇਹ ਕਿ- ਇੱਥੋਂ ਤੱਕ ਹੀ ਨਾ ਸੀਮਿਤ ਮੰਨ ਲਈ ਜਾਏ ਕਿ ਕੇਵਲ ਹਰਿਆਣੇ ਦਾ ਨਾਂ ਲਿਆ, ਹਰਿਆਣੇ 'ਚ ਹੀ ਨਹੀਂ। ਮੈਂ ਪਹਿਲਾਂ ਸ- ਸਪਸ਼ਟ ਕਰ ਚੁੱਕਿਆ ਕਿ ਇਹ ਪੂਰੇ ਭਾਰਤ ਦੇ ਵਿੱਚ ਜਾਣਾ ਹੈ। ਜਿਹੜੇ ਜਿਹੜੀਆਂ ਸਟੇਟਾਂ ਇੱਥੇ ਕੱਲ ਆਪਣਾ ਪੰਦਰਾਂ ਤਰੀਕ ਨੂੰ ਹਾਜ਼ਰ ਹੋ ਜਾਣਗੀਆਂ, ਉਹ ਆਪਦੇ ਕਲਸ਼ ਲੈ ਜਾਣਗੀਆਂ। ਜਿਹੜੀਆਂ ਜਿਹੜੀਆਂ ਸਟੇਟਾਂ ਨਹੀਂ ਹੋਣਗੀਆਂ, ਉਹਨਾਂ ਨੂੰ ਸਮੇਂ ਨਾਲ ਬੁਲਾ ਕੇ ਉਹ ਸਾਰਿਆਂ ਨੂੰ ਹੈਂਡਓਵਰ ਕਰਾਂਗੇ। ਇਹ ਯਾਤਰਾ ਪੂਰੇ ਭਾਰਤ ਦੇ ਵਿੱਚ ਹੋਏਗੀ।
ਅਗਲਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ ਕਿ ਸਾਡੇ ਉਸ ਨੌਜਵਾਨ ਸ਼ਹੀਦ ਸ਼ੁਭਕਰਨ ਦੀ ਇਸ ਸਭ ਸ਼ਹਾਦਤ ਨੂੰ ਪੂਰੇ ਦੇਸ਼ ਦੇ ਵਿੱਚ ਲਿਜਾਣ ਦੇ ਲਈ ਹਰ ਪਿੰਡ ਦੇ ਵਿੱਚ ਇੱਕ ਚੁਰਾਹਿਆਂ ਦੇ ਵਿੱਚ, ਜਿੱਧਰੋਂ ਜਿੱਧਰੋਂ ਵੀ ਸੜਕਾਂ ਪਿੰਡਾਂ ਦੇ ਵਿੱਚ ਬਣਦੀਆਂ ਨੇ, ਹਰੇਕ ਸੜਕ ਦੇ ਮੇਨ ਗੇਟ ਦੇ ਉੱਤੇ ਉਹਨਾਂ ਦਾ ਇੱਕ ਵੱਡਾ ਬੈਨਰ ਬਣਾ ਕੇ ਉਹ ਲੱਗੇਗਾ, ਜਿਹਦੇ ਵਿੱਚ ਸ਼ੁਭਕਰਨ ਦੀ ਫੋਟੋ ਹੋਏਗੀ ਵੱਡੀ। ਉਹਦੇ ਉੱਪਰ ਲਿਖਿਆ ਜਾਏਗਾ ਕਿ ਮੇਰਾ ਕੀ ਕਸੂਰ ਸੀ। ਥੱਲੇ ਉਹ ਲਿਖਿਆ ਜਾਏਗਾ ਕਿ ਮੈਂ ਭਾਰਤ ਸਰਕਾਰ ਤੋਂ ਆਹਾ ਆਹਾ ਮੰਗਾਂ ਲੈਣ ਗਿਆ, ਕੀ ਇਹ ਭਾਰਤ ਸਰਕਾਰ ਨੇ ਸਾਡੇ ਨਾਲ ਵਾਅਦੇ ਨਹੀਂ ਕੀਤੇ ਸੀ? ਇਹ ਸਾਰੇ ਸਵਾਲ ਹੋਣਗੇ। ਸ਼ੁਭਕਰਨ ਦੇ ਮੂੰਹੋਂ ਸਾਡੀਆਂ ਪੋਲੀਟੀਕਲ ਧਿਰਾਂ ਦੇ ਉੱਤੇ ਸਵਾਲ ਹੋਣਗੇ।